ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਰੰਗ ਦਾ ਕੰਮ ਚੱਲ ਰਿਹਾ ਜੀ, ਬਹੁਤ ਸਪੀਡਾਂ ਨਾਲ ਚੱਲਦਾ, ਸਪੀਡਾਂ ਨਾਲ ਕਹਿਣ ਦਾ ਭਾਵ ਵੀ ਜੰਗੀ ਪੱਧਰ ਤੇ ਚੱਲਦਾ।
ਜੰਗੀ ਪੱਧਰ ਤੇ।
ਡੈਡੀ ਕਹਿੰਦਾ ਸਪੀਡ ਨਾ ਹੈਗਾ, ਜੰਗੀ ਪੱਧਰ ਤੇ ਚੱਲਦਾ। ਬਿੰਦੂ ਹੋਰਾਂ ਨੇ ਜੀ ਕੰਮ ਪੂਰਾ ਖਿੱਚਿਆ ਹੋਇਆ। ਇਹ ਜ਼ਿਆਦਾ ਕੰਧ ਪਰ ਰੰਗ ਮਾਰਦਾ ਜੀ, ਸ਼ੁਰੂਆਤ ਜੀ ਕਰਦਾ, ਜਦ ਕਲਰ ਕੁਝ ਹੋਰ ਲੱਗਦਾ, ਜਾਂ ਸਾਰਾ ਹੋ ਜਾਂਦਾ ਹੈ, ਫਿਰ ਕੁਝ ਹੋਰ ਹੀ ਬਣ ਜਾਂਦਾ। ਫਿਰ ਐਂ ਲੱਗੀ ਜਾਂਦਾ ਵੀ ਯਾਰ ਕਲਰ ਕਨਫਿਊਜ਼ਨ ਦੇ ਵਿੱਚ ਫਸ ਜਾਂਦੇ ਨੇ। ਤੇ ਬਿੰਦੂ ਆਇਆ ਯਾਰ, ਉਹਨਾਂ ਨੂੰ ਆਇਆ ਨਾ ਕਰ।
ਸਤਿ ਸ੍ਰੀ ਅਕਾਲ ਜੀ।
ਬਾਪੂ ਪਤਾ ਨਹੀਂ ਕਿਆ ਕਹੀ ਜਾਂਦਾ ਉੱਧਰ।
ਬਾਪੂ ਪੁੱਛਦਾ ਦਵਾਈ।
ਅੱਜ ਕਿਹੜੀ ਮੰਗਾਉਣੀ ਹੈ?
ਦਵਾਈ ਖੰਘ ਦੀ, ਖੰਘ ਵਾਲੀ?
ਹਾਂ, ਇਹ ਕਹਿੰਦਾ ਵੀ
ਤਾਂ ਪਹਿਲਾਂ ਵੀ ਰਾਤ ਵੀ ਤੂੰ ਖੰਘ ਦੀ ਦਵਾਈ ਲਿੱਤੀ ਸੀ ਨਾ?
ਕਹਿੰਦਾ
ਕਿਆ ਉਹ ਤੱਤਾ ਠੰਡਾ ਪਾਣੀ ਪੀ ਹੋ ਜਾਂਦਾ ਨਾ, ਫਰਿੱਜ ਵਾਲਾ ਪੀ ਹੋ ਜਾਂਦਾ ਨਾ, ਫੇਰ ਕੰਮ ਖਰਾਬ ਹੁੰਦਾ ਨਾ।
ਉਹ ਬਿੱਲੀ ਮਗਰ ਉਧਰ ਨੂੰ ਕਰੇ।
ਹਾਂ।
ਗਰਦੇ ਵਾਲਾ ਕੰਮ ਕਰਕੇ ਬਾਈ।
ਗਰਦੇ ਵਾਲਾ ਕੰਮ ਕਰਕੇ ਹੋ ਜਾਂਦਾ ਨਾ। ਉਧਰ ਸੰਦੀਪ ਦਾ ਵੀ ਗਲਾ ਖਰਾਬ ਹੈ ਨਾ।
ਤੇ ਹਾਂ।
ਤੂੰ ਵੀ ਬੋਲ ਪਾ ਮਗਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਜਾਂ ਡੈਡੀ ਕੋਲ ਨੂੰ ਕੈਮਰਾ, ਡੈਡੀ ਤੇ ਬੋਲ ਨਹੀਂ ਹੋਣਾ।
ਹਾਂ, ਹੁਣ ਬਿੱਲੀ, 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 ਬਿੱਲੀ ਪਤਾ ਨਹੀਂ ਕਿਆ ਕਰੀ ਜਾਂਦਾ।
ਹੁਣ ਬਿੱਲੀ ਦਾ ਬਲੂੰਗੜਾ ਗਿਣੀ ਜਾਂਦਾ।
ਚੱਲ ਕੋਈ ਨੀ। ਉਹ ਮੇਰੀ ਗੱਲ ਸੁਣ, ਹੁਣ ਤਾਂ ਕਮਰੇ 'ਚ, ਕਮਰਾ ਤਾਂ ਓਕੇ ਕਰਤਾ, ਸਮਾਨ ਕੱਢਣ ਨੂੰ ਤਾਂ ਚੁਟਕੀਆਂ ਨਾਲ, ਐਂ ਚੁਟਕੀਆਂ ਨਾਲ ਸਮਾਨ ਕੱਢਤਾ।
ਆਪਾਂ ਨੇ ਕੱਲ੍ਹ ਕਮਰਾ ਨਹੀਂ ਖਾਲੀ ਕਰਨਾ ਕੋਈ ਵੀ।
ਹਾਂ।
ਕੱਲ੍ਹ ਕਹਿਣਾ ਸਮੋਸਾ ਦਾ ਕਹਿਣਾ ਸੀ, ਬਾਹਰ ਬਾਹਰ ਦਾ ਨਿਬੇੜ ਦੇਣਾ।
ਮਹਾਰਾਜ ਸੱਚਾ ਪਾਤਸ਼ਾਹ, ਦੋ ਟਾਈਮ ਮਿਲਦੇ ਆ। ਅਖੰਡ, ਸੌਰੀ, ਰਹਿਰਾਸ ਅਖੰਡ ਜਾਪ ਕਹਿ ਹੋ ਗਿਆ ਸੀ, ਪਤਾ ਨਹੀਂ ਇੱਥੇ ਅਖੰਡ ਪਾਠ ਹੋਏ ਜਾਣਾ ਘਰ ਦੇ ਵਿੱਚ, ਇਹ ਵੀ ਨਹੀਂ ਪਤਾ ਜੇ ਬਾਬਿਆਂ ਦੀ ਮਿਹਰ ਸਦਕਾ ਹੋਣਾ, ਜੇ ਬਾਬਾ ਜੀ ਹੁਕਮ ਕਰੂੰਗੇ। ਨਹੀਂ ਫਿਰ ਸੁਖਮਨੀ ਸਾਹਿਬ ਦਾ ਜਾਪ ਤਾਂ ਪੱਕਾ ਹੀ ਆ। ਹੈਂ, ਰੰਗ ਰੁੰਗ ਦਾ ਕੰਮ ਕਰਕੇ ਜਾਂ ਮੇਰੇ ਸਾਲਾ ਸਾਹਿਬ ਨੇ ਆ ਜਾਣਾ।
ਠੀਕ ਹੈ ਜੀ।
ਤੈਨੂੰ ਮੈਂ ਇਨਵੀਟੇਸ਼ਨ ਹੁਣੇ ਦਿੰਦਾ ਵੀ ਜਿੱਦਣ ਭੋਗ ਪੈਣਾ, ਤੁਸੀਂ ਤਿੰਨੇ ਜਣਿਆਂ ਨੇ ਉਰੇ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਸਹੁਰਾ ਕਹੇ ਨਾ ਕਹੇ ਤੈਨੂੰ, ਮੇਰੀ ਸਾਲੇਹਾਰ ਕਹੇ ਨਾ ਕਹੇ, ਤੁਸੀਂ ਭੋਗ ਪਰ ਜ਼ਰੂਰ ਆਉਣਾ।
ਠੀਕ ਹੈ।
ਉਹ ਮੈਂ ਪੱਕਾ ਕਹਿੰਦਾ, ਪੱਕਾ ਹੋਣਾ ਭਾਈ।
ਪੱਕਾ ਆਉਣਾ, ਕੱਚਾ ਨਹੀਂ ਆਉਣਾ। ਰੰਗ ਵੀ ਪੱਕਾ ਕਰਨਾ, ਰੰਗ ਵੀ ਕੱਚਾ ਨਹੀਂ ਹੋਣਾ ਚਾਹੀਦਾ।
ਜਿਹੜਾ ਕੱਚਾ ਹੋ ਗਿਆ ਤਾਂ ਗੁਰਦੇ ਕੱਚਾ ਹੋ ਗਿਆ।
ਫਿਰ ਤੈਨੂੰ ਫੜਨਾ ਵੀ ਹੈ ਜਦੇ।
ਰੰਗ ਨਹੀਂ ਕੱਚਾ ਹੋਊਗਾ ਬਾਈ।
ਚੱਲ ਐਂ ਕਰ, ਉਹ ਅਲਮਾਰੀ ਅਲਮੂਰੀ ਜੀ ਹੋ ਗਈ ਸਾਫ਼।
ਠੀਕ ਹੈ ਜੀ।
ਉਹਨਾਂ ਨੂੰ ਭਜਵਾ ਅੰਦਰ। ਇੱਕ ਵਾਰ।
ਪਹਿਲਾਂ ਬੈੱਡ ਨਾਲ ਬੈੱਡ ਉਤਰਵਾਓ, ਢੂਹ ਲਾਓ ਉੱਧਰ।
ਹਾਂ, ਪਹਿਲਾਂ ਢੋ ਜਾਣੀ ਪੁੱਤ ਅਰਸ਼, ਪਹਿਲਾਂ ਬੈੱਡ ਦੀ ਢੋ ਜਾਣੀ ਹੈ। ਹਾਂ, ਫਿਰ ਬੈੱਡ ਨਾਲ ਬੈੱਡ ਤਾਂ ਹੀ ਜੁੜਨਾ। ਅੱਛਾ ਜੀ, ਉਧਰ ਵੀ ਬਾਜਾ ਲਾ ਕੇ ਮਾਰਨ ਸੁਰਿੰਦਰ ਨੂੰ, ਕਹਿੰਦੇ ਚੋ ਲਾ ਸਾਨੂੰ। ਕਿ ਲੱਗੀ ਚੋਣ ਉਹ?
ਨਹੀਂ ਜੀ, ਆਈ ਨਹੀਂ ਹਜੇ।
ਆਈ ਨਹੀਂ।
ਆਜੋ ਰਨੂ ਬਿੰਦੂ, ਇੱਧਰ ਨੂੰ ਕੱਢ ਵੀਰ ਬਣ ਕੇ ਆ।
ਅੰਦਰ ਕਰ ਦੇ ਸਾਫ ਬਾਈ।
ਉਹ ਲੈ ਹੈ, ਅੰਦਰ ਤਾਂ ਸਾਰਾ ਕੁਝ ਓਕੇ ਕਰਿਆ ਪਿਆ। ਇੱਥੇ ਨੂੰ ਰੱਖ ਇੱਕ ਮਿੰਟ, ਲੈ ਉਹਨਾਂ ਨੂੰ ਲਿਆਓ, ਕੱਪੜਾ ਦੇ ਦੋ, ਮਾਰ ਦੋ ਫਟਾਫਟ।
ਆ ਥੱਲੇ।
ਹਰਸ਼ ਓਏ,
ਸੁਰਿੰਦਰ, ਲੈ ਕੱਪੜਾ ਦੀ ਕੋਈ।
ਲੈ ਤੁਸੀਂ ਕਰਾ ਦਿਓ ਨਾਲ ਹੋ ਕੇ। ਨਹੀਂ ਨਹੀਂ, ਤੂੰ ਸਫਾਈ ਕਰ ਲੈ, ਲੈ ਮੈਂ ਕਰਾ, ਤੂੰ ਕਰਾ ਦੇ।
ਇਹਨੂੰ ਅਰਸ਼ ਨੂੰ ਲਾ ਦੇ ਇੱਧਰ ਸਫਾਈ ਕਰ, ਤੂੰ ਮੇਰੇ ਕੋਲ ਆ ਜਾ। ਤੂੰ ਬੰਦਾ ਗੁੱਡ ਮੈਨ ਦਾ ਲਾਲਟਨ ਹੈ। ਹਾਂ, ਬੱਤੀ ਗੱਲ ਐਂਡ ਦੀਵਾ।
ਆ ਛੋਟੀ ਰੀਤ, ਰੀਤ, ਤੈਂ ਨੀ ਕੰਮ ਕਰਾਇਆ ਸਾਡੇ ਘਰੇ ਰੰਗ ਦਾ?
ਹਾਂ। ਉਹ ਇੱਕ ਆ ਪੁੱਛਦਾ ਇੱਧਰ।
ਰੰਗ ਨਹੀਂ ਕਰਨਾ ਆਪਾਂ ਨੇ।
ਆਇਆ ਦੀ ਤਾਂ ਮੌਜ ਹੋਈ ਵੀ ਆ, ਸਕੂਲ ਨੂੰ ਜਾਣਾ, ਫਰੂਟੀ ਲੈ ਕੇ ਜਾਣੀ, ਬਿਸਕੁਟਾਂ ਦਾ ਪੈਕਟ ਲੈ ਕੇ ਜਾਣਾ, ਹਾਂ, ਇੱਕ ਲੇਜਾਂ ਦਾ ਪੈਕਟ ਲੈ ਕੇ ਜਾਣਾ ਤਾਂ ਜਾਣਾ।
ਗੱਡੀ 'ਚ
ਹੁਣ 7 ਦਿਨ ਇਹਦੇ ਪੂਰੇ ਨਜ਼ਾਰੇ, ਜਿਹੜੀ ਚੀਜ਼ ਮੰਗ ਲਈ ਇਹਨੂੰ ਹਾਜ਼ਰ ਕਰਨੀ ਪੈਣੀ, ਨਹੀਂ ਮੁੱਕਰ ਜੂਗੀ ਇਹ ਵੀ ਮੈਂ ਨਹੀਂ ਜਾਣਾ ਹੈਗਾ।
ਮਿਲੂਗੀ।
ਜਿੱਦਣ ਮਹਾਰਾਜ ਚੱਲ ਗਈ, ਉਦਣ ਫਿਰ ਲੋਟ ਫੋਟਿਆ ਕੰਮ, ਉਦਣ ਫਿਰ ਕੰਮ ਆਪਣਾ ਲੋਟ ਫੋਟੇ ਹੋ ਜਾਣਾ।
ਉਦਣ ਆਏ ਆ ਵੀ 8 ਵਜੇ ਜਾਣਾ ਇਹਨੇ, 2:30 ਵਜੇ ਘਰੇ ਆ।
ਹਾਂ।
ਹੁਣੇ 6:30 ਵਜੇ ਜਾਂਦੀ ਆ, 4:30 ਘਰੇ ਆਉਂਦੀ, ਇਸ ਕਰਕੇ ਆ।
ਹੋਈ ਹੈ। ਹੁਣ ਨਾਨਕੇ ਆਈ ਹੋਈ।
ਕੁਛ ਨਾਨੇ ਨੇ ਦੇ ਤੇ ਮੈਨੂੰ ਪੌਂਡ।
ਜੇ ਮੇਰੇ ਕੋਲ ਆਵੇ ਤਾਂ ਹੀ ਮੈਂ ਕਿਹਾ ਲਿਆ ਫਰੂਟੀਆਂ ਦੋ ਹੁਣ ਫੜ ਕੇ।
ਬਲਾ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚਲੋ ਵੀ, ਚਲੋ ਚੱਕੋ ਚੱਕੋ।
ਇਹ ਰੀਤ ਲੈ ਫੜ ਪਏ ਹੁਣੇ ਲਿਆ ਦੋ ਇੱਕ ਮੈਂ
ਬੜਾ ਯਾਰ, ਇੱਕ ਕਿਹੜਾ ਪਿੰਡ ਦਾ ਲੰਬੜਦਾਰ ਹੈ?
ਆ ਜਾ।
ਕਹਿ ਮੰਮੀ ਨੂੰ ਦੇ ਦੇ ਪੈਸੇ, ਮੈਂ ਅੰਦਰੋਂ ਲਿਆ ਦਿੰਦੀ ਆ ਤੈਨੂੰ ਨਾਨੇ।
ਆ ਚੌਕੀਦਾਰ ਚਾਚਾ।
ਸਕੂਲ ਜੋਗੀ ਰੱਖ ਲਈ ਇੱਕ।
ਲਿਆ।
ਨੀਚੇ ਦਾ ਭਤੀਜਾ ਹੈ।
ਨਹੀਂ ਜਾਣਾ ਸਕੂਲ।
ਆ ਤਾਂ ਤੇਰੇ ਪੈਸੇ।
ਇੱਕ ਰੱਖ ਲਈ, ਬਾਕੀ ਦੋ ਚੋਂ ਕੱਢ ਲਿਆ, ਇੱਕ ਨਾਨੇ ਨੂੰ ਦੇ ਦੇ, ਕਾਪ ਲੈ ਲਾ। ਲੈ ਦੱਸ ਦੇ, ਕਹਿ ਲੈ ਜੀ ਇੱਕ।
ਪਤਾ ਨਹੀਂ ਕਿਆ ਕੱਢੀ ਜਾਂਦੀ ਫਰਿੱਜ ਤੇ ਕਿਆ ਪਾਈ ਜਾਂਦੀ ਉਹ।
ਕਿਹੜੀ ਸਾਈਡ ਆਉਣਾ ਬਾਈ ਇੱਥੇ ਹੋ?
ਹਾਂਜੀ, ਜਿੱਥੇ ਪਹਿਲਾਂ ਤਾਂ ਜੀ ਉੱਥੇ ਲਾ ਲਓ ਬਸ।
ਗੱਬੇ ਕਰੇ
ਪੁੱਛ ਲਓ ਸੁਰਿੰਦਰ ਨੂੰ।
ਉਹ ਸਰਿੰਦਰ,
ਗੱਬੇ ਕਰੇ ਤੇ ਸਾਈਡ ਪਤਾ ਹੈ।
ਗੱਬੇ ਸੀ, ਇੱਧਰ ਲਵਾ ਰਹੀ ਤੀ।
ਸਰਿੰਦਰ ਕੌਰ, ਇੱਧਰਲੀ ਸਾਈਡ ਮਾਰੀ ਤੇ ਹੋਰ ਇੱਧਰ। ਸਰਿੰਦਰ,
ਹਾਂਜੀ।
ਸਰਿੰਦਰ,
ਬਸ ਇੱਥੇ ਹੀ ਲੱਗਣੇ ਫਿਰ, ਇੱਧਰ ਅਲਮਾਰੀ ਲੱਗ ਜਾਣੀ।
ਉਹ ਤਾਂ ਕਹਿਣ ਲੱਗੀ ਚੋਣ।
ਮੈਂ ਕਿਹਾ ਡਾਇਰੈਕਸ਼ਨ ਚੇਂਜ ਤਾਂ ਨਹੀਂ ਕਰਨੀ।
ਉਹ ਕਹਿੰਦੇ ਤੇਰਾ ਬੈੱਡ ਜਿੱਕਣਾ ਪਹਿਲਾਂ ਤੇ ਉੱਕਣਾ ਹੀ ਲਾ ਦਈਏ। ਕਹਿੰਦੇ ਉੱਕਣਾ ਹੀ ਲਾ ਦੋ ਜਿੱਕਣਾ ਪਹਿਲਾਂ ਤੇ, ਯਾਰ ਟੈਨਸ਼ਨ ਨਹੀਂ ਲੈਣੀ ਹੈਗੀ। ਤੁਸੀਂ ਬੈੱਡ ਇਹਨਾਂ ਦੇ ਹਾਲਤ ਦੇਖੋ ਬੈੱਡ ਦੀ ਕਿਆ ਕਰੀ ਪਈ ਆ, ਪਰ ਰੰਗ ਪਾ ਪਾ ਕੇ ਨਾ ਨਵੇਂ ਬੈੱਡ ਦੀ, ਬੈੱਡ ਨੂੰ ਥੋੜਾ ਰੰਗ ਕਰਨਾ ਤਾਂ। ਚੱਲ ਬਾਅਦ ਚ ਤਾਰ ਲਓ, ਪਹਿਲਾਂ ਤਾਰ ਲਓ ਉਹਨੂੰ ਪਹਿਲਾਂ।
ਬਾਈ ਪਾਈ ਜਾਂਦਾ ਅੱਛਾ ਇੱਥੇ ਹੀ ਬਾਈ, ਘਰ ਵਾਲੇ ਬੈੱਡ ਤੇ ਉਹ ਹੋ ਹੋ।
ਉਹ ਵਾਲੇ ਬੈੱਡ ਉਹੀ ਭਾਰੇ ਬਣੇ ਵੇ ਆ, ਉਹ ਘਰ ਵਾਲੇ ਆ ਜਿਹੜੇ। ਉਹ ਬੈੱਡ ਉੱਤੇ ਲੱਕੜੀ ਹੈਗੀ, ਇਹ ਤਾਂ ਹੁਣ ਪਤਾ ਨਹੀਂ ਕਿਹੜੀ ਲੱਕੜ।
ਉਹ ਵੀ ਸਟਰੋਂਗ ਲੱਕੜੀ ਦੇ ਆ, ਇਹ ਵੀ ਹੈ ਤਾਂ ਜੀ ਕੱਦੇ ਆ ਇਹ।
ਹਾਂ ਹਾਂ,
ਇੱਥੇ ਸਮਾਨ ਘੱਟ ਹੋਣਾ ਫਿਰ ਇਹ 'ਚ।
ਹਾਂ, ਸਮਾਨ ਘੱਟ ਹੈ ਜਾਨੀ।
ਸਾਡੇ ਤਾਂ ਸਾਲਾ ਸਮਾਨ ਨਾਲੇ ਭਰੇ ਪਏ ਬੈੱਡ।
ਉਹਦਾ ਖਿੱਚ ਵੀ ਤਿੰਨ ਬੰਦੇ ਹੁੰਦੇ ਦੋ ਤਾਂ।
ਹੋਰ।
ਉਹ ਵੀ ਗੱਲ ਹੈਗੀ, ਪਰ ਚੱਲ ਸਮਾਨ ਲਿਆਉਣ ਵਾਲਾ ਤਾਂ ਉਹਨਾਂ ਦਾ ਬਾਹਰ ਤਾਂ ਜਿਹਨੇ ਸਮਾਨ ਲੈ ਕੇ ਆਉਣਾ।
ਹਾਂ।
ਨਾਨੇ ਨੂੰ ਦੇਤੀ।
ਪਿੱਛੇ ਲਗਾ ਚਲਾਉਣ।
ਉਹ ਲਾ ਦੇ ਮਗਰ, ਲਾ ਦੇ ਇਹਨੂੰ।
ਦੁਬਾਰਾ ਰੰਗ ਕਰਤਾ ਕੰਧ ਨੂੰ।
ਹਾਂਜੀ ਹਾਂਜੀ ਕਰ।
ਲੱਗਦਾ ਨਹੀਂ ਤੈਨੂੰ ਹੋਇਆ ਵਾ?
ਘਟ ਗਿਆ ਹੁਣ ਅੱਗੇ ਨਾਲੋਂ।
ਕਿਆ ਘਟ ਗਿਆ?
ਫਿੱਕਾ।
ਉਹ ਨਹੀਂ ਚੱਕਰ ਆ, ਆ ਜਿਹੜਾ ਉਹ ਸ਼ੀਸ਼ਾ ਨਾ, ਉਹ ਸ਼ੀਸ਼ੇ ਦਾ ਪਰਛਾਵਾਂ ਪੈ ਰਿਹਾ ਉਹ। ਰੀਤ ਹੌਲੀ, ਤੂੰ ਹੀ ਰੌਲਾ ਪਾਇਆ। ਚੱਲ ਤੱਕ ਬੈਠ ਆ, ਸਾਫ਼ ਕਰ ਦੇ ਇਹਨੂੰ। ਚੱਲ ਆ ਬੇੜਾ ਯਾਰ, ਇੱਧਰ ਕਰ ਲੰਬੜ ਆ ਤੱਕ ਤੂੰ ਬੈਠ। ਉਹ ਤੁਹਾਡੀ
ਚੱਕ ਲਾ ਲਿਓ
ਆ ਬੈਠ। ਹਾਂ, ਉਹ ਥੋੜਾ ਥੋੜਾ ਜਿਹਾ ਹੋਰ ਖਿੱਚ ਉੱਧਰ ਨੂੰ।
ਟੇਢਾ ਲੱਗਦਾ ਮੈਨੂੰ।
ਬਸ ਹੋ ਗਿਆ, ਓਕੇ ਲੱਗਾ ਪ੍ਰੋਬਲਮ। ਚੱਲ ਹੁਣ ਅਲਮਾਰੀ ਵੀ ਲਈ ਯਾਰ।
ਆਹਾ ਅਜੇ ਨਹੀਂ ਹੈਗੇ।
ਇਹ ਤਾਂ ਇਹਦੇ ਨਹੀਂ ਹੈਗੇ।
ਇਹ ਤਾਂ ਬਾਹਰ ਨਿਕਲਣਗੇ ਹੁਣ।
ਹੂੰ।
ਚੱਲਦਾ ਇੱਕ
ਦੋਤੀ ਆ, ਦੋਤੀ ਨੇ ਫਰੂਟੀ ਲਿਆਂਦੀ ਵੀ ਆ।
ਜੀ ਖਾ ਗਿਆ।
ਆਲੇ
ਉਹ ਗੱਦੇ ਤਾਂ ਰਹਿਣ ਦਾ, ਅਲਮਾਰੀ ਕਰਦੇ ਅੰਦਰ। ਚੱਲ ਰੱਖ ਦੇ ਉੱਪਰ ਉਹਦੇ ਗੱਦੇ, ਉਹਦੇ ਪਰ ਕੱਪੜਾ ਜਿਹਾ ਫਿਰਨਾ।
ਉਹਦਾ ਕੱਲ ਨੂੰ ਸਕੂਲ ਗਈ 5-6 ਜੇ।
ਇੱਥੇ ਚੱਕ 100 ਰੁਪਿਆ।
ਹਾਂ, ਫੜ
ਫੜ ਲਾ। ਚਲ ਮੰਮਾ ਫੜ ਲੈਂਦੀ ਹੈ ਕਿ ਬਾਅਦ ਚ।
ਫੜ 5-6 ਜੇ।
ਹਾਂ, ਉਹ ਕਿਆ ਹੁੰਦਾ ਪਹਿਲਾਂ ਉਹ ਦੱਸ। ਉਹ ਕਿਆ ਹੁੰਦਾ?
ਖੋਲ ਦੋ ਮਾੜੀ ਜੀ, ਖੋਲਿਓ।
ਹਾਂ, ਪਾਪਾ ਜੀ ਹੁਣ ਆਈ ਨਾ ਲਾਈਨ ਪਰ, ਪਾਪਾ ਜੀ ਵਾਲੀ ਪਰ। ਪਹਿਲਾਂ ਉਹ ਕਿਆ ਹੁੰਦਾ ਤਾਂ ਡੈਡੀ ਦਾ ਮੰਜਾ ਸੈੱਟ ਕਰਨਾ ਪੈਣਾ।
ਡੈਡੀ ਤਾਂ ਇਹਨੇ ਫਰੂਟੀ ਦਾ ਆਨੰਦ ਲੈਂਦਾ ਹੈ।
ਕੋਈ ਨਾ ਕੋਈ
ਮੈਂ ਇੱਕ ਨਹੀਂ ਧੱਕ ਦੇਣਾ, ਖੜ ਜਾ।
ਬਸ ਬਸ, ਹੁਣ ਕੱਪੜਾ ਕੁੱਪੜਾ ਫੇਰ ਲਿਓ ਸਵਾਰ ਕੇ।
ਕੱਪੜਾ ਤਾਂ ਫੇਰਤਾ ਇਹਦੇ ਪਰ।
ਹਾਂਜੀ ਚੱਲ
ਕੱਪੜੇ ਕੱਢ ਕੇ ਵੀ
ਸਿੱਧੇ ਨਹੀਂ ਜਾਣੀ ਤੇਰੀ।
ਇਹਨੂੰ ਟੇਢੀ ਕਰਨਾ ਪੈਣਾ ਬਾਈ ਜੀ ਹੁਣ ਅੱਗੇ ਨੂੰ।
ਆ ਪੱਖਾ ਬੰਦ ਕਰੇ ਜੀ।
ਅੰਬੜੇ ਲੇਕਿਨ ਤਾਂ ਕੰਨ ਤੱਕ
ਹਾਂਜੀ, ਕਰਦੇ ਕਰਦੇ ਕਰਦੇ।
ਕਰਦਾ ਆਪਣੇ ਪੈਰਾਂ 'ਤੇ ਹੱਥਾਂ ਪਰ ਤੌਂਕ ਲੈਣ ਨੂੰ।
ਇਹ ਬਾਤ।
ਲੰਬੜ ਪਿੱਛੇ ਨੂੰ ਖਿੱਚ ਥੋੜੀ ਜਿਹੀ। ਚੱਲ ਚੱਕ ਲਾ।
ਮੈਂ ਤੇਲ ਦੀ ਕੁੱਪੀ ਪਈ ਐ,
ਉਹ ਬਸ ਡੈਡੀ ਤੈਨੂੰ ਤੇਲ ਦੀ ਕੁੱਪੀ ਦਾ ਪਿਆ ਪਿਆ।
ਇਹਨੇ ਖੇਡਣੀ ਆ ਹੁਣ ਬਸ ਪਾਪਾ ਜੀ
ਉਹ ਜਾਲੇ ਤਾਰ ਦੋ।
ਫਿਰ ਉੜੀ ਜਾਊਗੀ।
ਐਂ ਟੇਢੀ ਦਾ।
ਕਰ ਲਾ ਉਹ ਕਾਂ, ਬਸ ਕਰ ਖੜੀ ਇਹਨੂੰ। ਹਾਏ,
ਸੀਸਾ ਅਗਲੀ ਨੇ ਹੁਣ ਪਵਾਇਆ।
ਘੁਮਾ ਲੈ ਇਹਨੂੰ ਐਂ।
ਦੇਖ ਕੇ ਚਾਰਜਰ ਤੇ ਲਾ ਲਾ।
ਚੱਲ ਮੇਨ ਮੇਨ ਚੀਜ਼ਾਂ ਚੱਕੀਆਂ ਗਈਆਂ, ਹੁਣ ਸੋਫੇ ਰਹਿ ਗਏ।
ਸੋਫੇ ਦਾ ਸਾਫ ਸਫਾਈ ਜੇ ਹੋਊ ਨਾ ਫੇਰ ਚੱਕ।
ਹਾਂ, ਡੀਵੀ ਟਰਾਲੀ ਲਾਉਣੀ ਆ ਪਤਾ ਨਹੀਂ।
ਚੱਲ ਤੂੰ ਵੀ ਹੱਥ ਲਾ ਲਾ ਜਾ, ਸੋਫੇ ਸਾਫ ਕਰ ਚੱਲ। ਚੱਲ। ਤੂੰ ਆਪਣੇ ਪੇਕੇ ਘਰ ਆਏ ਵੀ ਆ, ਕੰਮ ਕਰ ਲੈ ਕੋਈ।
ਬੰਦ ਆ, ਬੰਦ ਆ,
ਅੱਛਾ,
ਸਹੁਰੇ ਘਰ ਤਾਂ ਤੂੰ ਕਰਦੀ ਓ ਕਰਦੀ ਆ, ਪੇਕੇ ਘਰ ਵੀ ਕਰਨਾ ਚਾਹੀਦਾ।
ਬੰਦ ਹੈ।
ਮੈਂ ਇਸ ਵਾਰ ਸਹੁਰੇ ਘਰ ਵੀ ਨਹੀਂ ਕਰਿਆ।
ਚੱਲ ਹੁਣ ਤਾਂ ਕਰ ਲੈ।
ਮੈਂ ਤੇ ਨਹੀਂ ਹੋਣਾ, ਮੈਂ ਤਾਂ ਡਾਕਟਰਾਂ ਦੇ ਟੀਕੇ ਲਵਾਉਣੇ ਆ।
ਤੇਤੇ ਨਹੀਂ ਹੋਣਾ। ਚਲੋ ਇਹ ਮਹਾਰਾਣੀ ਆ, ਇਹ ਮਹਾਰਾਣੀ।
ਮੈਂ ਵੀ ਮੈਂ ਕਰੂੰਗੀ।
ਹਾਂ, ਤੂੰ ਆ ਗਾ ਦੇ, ਤੇਰੇ ਨਾਲ ਤਾਂ ਤੇਰੀ ਧੀ ਚੰਗੀ, ਕਹਿੰਦੀ ਮੈਂ ਕਰੂੰਗੀ।
ਆਹ ਇਹ ਮੇਰੀ ਧੀ ਵੀ ਕਰੂਗੀ, ਮੇਰਾ ਘਰ ਵਾਲਾ ਵੀ ਕਰੂਗਾ।
ਹਾਂ।
ਉਹ ਬਿੰਦੂ ਆ ਯਾਰ, ਆ ਤਾਰੀ ਉੱਪਰ ਤੇ ਆ ਪਹਿਲਾਂ।
ਹਾਂਜੀ, ਮੈਂ ਰਹਿਣੀ ਹੋਈ ਤੇਰੇ ਕੋਲ ਕਰਾਈ ਲਾ ਦਿੰਦੇ ਆ।
ਤੂੰ ਆਈ ਆ? ਉਹ ਯਾਰ ਕਿਆ ਕਰੀ ਜਾਂਦਾ?
ਕਹਿੰਦਾ ਤੁਹਾਡੇ ਉੱਪਰ ਗਰਾਰੀ ਲਾ ਦਿੰਦੇ ਐ।
ਨਾ ਗਰਾਰੀ ਨਹੀਂ, ਜਿਹੜੀ ਗੱਲ ਸਹੀ ਹੈ ਸਹੀ। ਓਏ ਹੋਏ, ਦੇਖ ਕੇ।
ਭਾਈ ਸਫਾਈ ਹੋਈ ਵੀ ਨਹੀਂ।
ਹਾਂ ਹਾਂ, ਇਹਦੀ ਸਫਾਈ ਹੋਈ ਵੀ ਇੱਥੇ ਤੱਕ, ਇੱਥੇ ਤੱਕ ਬੁਰਸ਼ ਪਿਆ।
ਆ ਬੁਰਸ਼ ਤੱਕ ਹੋਈ ਹੋਈ ਆ।
ਮੈਂ ਕਿਤੇ ਕਹਿੰਦੇ ਸੋਫੇ ਦੀ ਸਫਾਈ।
ਨਹੀਂ ਨਹੀਂ,
ਸੋਫਿਆਂ ਦੀ ਤਾਂ ਹੁਣ ਕਰ ਦੇਣੀ, ਕਰੀ ਸਿੱਧਾ ਨੂੰ ਆ ਰੱਖ। ਮਾਰ ਦੇ ਚਾਦਰ, ਮਾਰ ਦੇ ਫਟੋ ਫਟੋ।
ਗਾਤਾ ਤਾਂ ਇਹਦੇ ਹਿੰਦੁਸਤਾਨ ਦਾ ਹੱਥ ਹੈ।
ਡੰਡਾ ਫਿਰਨਾ ਆ ਪਰ
ਫੇਰ ਨੂੰ
ਹੁਣ ਡੰਡਾ ਲਿਆਓ ਭਾਈ, ਪਹਿਲਾਂ ਡੰਡਾ ਫੇਰ ਦੋ ਇਹਨਾਂ ਪਰ। ਵਾਹਿਗੁਰੂ।
ਬਿੰਦਰੇ ਨੇ ਆ ਕੇ ਵੈਸੇ ਤਾਂ ਕੱਪੜਾ ਚੇਂਜ ਕਰਾਉਣਾ।
ਹਾਂ
ਇਹਦੇ ਉੱਪਰ ਜਿਹੜਾ ਉਹ ਪੈਣਾ ਨਾ, ਉਹੀ ਚੇਂਜ ਹੋ ਜੂਗੀ, ਉਹੀ ਬਹੁਤ ਆ।
ਰੀਤ
ਉਹ ਕਵਰੇ ਠੀਕ ਹੈ ਇੱਥੇ।
ਕਵਰ ਜਿਹੜਾ ਚੇਂਜ ਹੋ ਗਿਆ, ਬਸ ਇੰਨੇ ਚ ਹੋ ਜਾਣਾ।
ਡੰਡਾ ਫੇਰ ਉਹ ਪਿਆ ਪਿੱਛੇ।
ਹਾਂ, ਧੁੱਪ ਚਾਕੀ ਤੈਨੂੰ ਧੁੱਪ ਨਹੀਂ ਪੈਂਦੀ ਤੇ ਤੈਨੂੰ ਰੰਗ ਉੜ ਗਿਆ ਉੱਥੇ ਤੇ।
ਬਾਹਰ ਕੇ ਹੋ ਗਿਆ ਨਾ। ਹਾਂ, ਉਹ ਦੇਖਣਾ ਕੋਣ ਗਿਆ।
ਪਿੱਛੇ ਨੂੰ ਹੋ ਜਾ,
ਲੈ ਲੈ
ਉਹ ਪਿੱਛੇ ਨੂੰ ਹੋ ਜਾ, ਝਾੜ ਦੇਵਾਂ ਤੇਰੇ ਪਰ ਗਰਦ ਪਾਉ ਪਈ ਵੀ ਅੱਜ।
ਲੈ।
ਸਹੀ ਹੈ।
ਹਾਂ,
ਅੱਛਾ, ਕੱਲ ਨੂੰ ਬਾਹਰ ਦਾ ਨਿਬੇੜ ਦੇਣਾ ਸਾਰਾ।
ਹਾਂਜੀ ਹਾਂਜੀ,
ਇੰਜੀਨੀਅਰ ਸਾਹਿਬ ਜਿੱਦਾਂ ਕਹਿੰਦਾ ਮੰਨਣ ਦੀ ਨਹੀਂ ਹੁੰਦੀ ਬਸ।
ਬਾਹਰ ਦਾ ਹੁੰਦਾ ਨਾ ਫਿਰ ਆਪਣਾ ਕਿਸੇ ਨੂੰ ਲੱਗ ਕੰਮ
ਯਾਨੀ ਅੰਦਰ ਲੱਗ
ਮੈਂ ਪਤਾ ਕਿਆ ਕਿਹਾ ਤਾਂ ਦੇਖ, ਸਵੇਰੇ ਲੱਗੋ 7 ਵਜੇ, 7 ਤੋਂ 10, 10:30 ਵਜੇ ਤੱਕ, ਜਦ ਤੱਕ ਧੁੱਪ ਚਮਕਣੀ ਹੈ ਬਾਹਰ ਬਾਹਰ ਕੰਮ ਕਰੋ।
ਕੱਲ ਨੂੰ
ਜਦ ਧੁੱਪ ਚਮਕ ਗਈ ਫਿਰ ਅੰਦਰ ਕਰਨ ਲੱਗ ਜਾਓ।
ਮੈਂ ਉਹ ਕਹਿੰਦੀ ਸੀ ਵੀ ਕੱਲ ਨੂੰ ਆ ਕਮਰਾ ਖਾਲੀ ਕਰ
ਉਹਦੇ ਬਾਅਦ ਸ਼ਾਮ ਨੂੰ 4, 4:30 ਵਜੇ ਫੇਰ ਬਾਹਰ ਲੱਗ ਜਾਓ। ਆਏ ਲੋਟ ਆਉਣਾ ਤੁਹਾਡਾ ਫਿਰ ਧੁੱਪ ਧੁੱਪ ਆਪਣਾ ਅੰਦਰ, ਜਦ ਮੌਸਮ ਠੰਡਾ ਹੈ।
ਫਿਰ ਕੰਮ ਨਾ ਆਪਣਾ ਮਿਸਤਰੀ ਸਾਡੇ ਫਾਇਦਾ ਨਾ ਉੱਧਰ ਹੋਣਾ ਨਾ ਉੱਧਰ ਹੋਣਾ।
ਚੱਲ ਤੇਰੀ ਮਰਜ਼ੀ ਆ, ਮੈਨੂੰ ਤਾਂ ਕੋਈ ਚੱਕਰ ਨਹੀਂ,
ਕਰਾਂ ਹੋ ਗਿਆ ਤਾਂ ਬੰਦਾ ਕਰਤਾ।
ਜਿਵੇਂ ਤੂੰ ਕਹੂੰਗਾ ਉਵੇਂ ਹੋ ਜਾਣਾ, ਮੈਨੂੰ ਤਾਂ ਕੋਈ ਚੱਕਰ ਨਹੀਂ।
ਆਏ ਆ ਵੀ ਉਰੇ ਗਰਮੀ ਵੀ ਬਹੁਤ ਆ,
ਹਾਂ, ਟੈਂਪਰੇਚਰ ਜ਼ਿਆਦਾ ਬਾਈ ਉਰੇ।
ਆਪਣੇ ਉੱਥੇ ਹੈ ਨਹੀਂ ਇੰਨਾ।
ਆਪਣੇ ਨਾਲ ਉਰੇ ਦਰਖਤ ਬਹੁਤ ਘੱਟ ਆ, ਆਪਣੇ ਦਰਖਤ ਬਹੁਤ ਜ਼ਿਆਦਾ, ਇਹ ਚੀਜ਼ ਦਾ ਫਰਕ ਆ। ਬਾਕੀ ਆਪਣੇ ਨਾਲ ਦਰਿਆ ਸੂਏ ਉਰੇ ਇੰਨੇ ਇੰਨੇ ਕੁ ਆਪਣੇ ਦਰਿਆ ਨਾਲ,
ਉਰੇ ਸੂਏ ਆ ਨੇ ਨਾ, ਨਦੀ ਹੈ, ਨਹਿਰ ਆ।
ਨਦੀਆਂ ਦਬੱਲੇ ਨਹਿਰ ਆ, ਪਪੂਲਰ ਬਹੁਤ ਆ।
ਫਿਰ ਪਪੂਲਰ ਬਹੁਤ ਹੈ ਉੱਥੇ, ਕਰਦਾ ਕਿੱਥੇ ਆਉਂਦਾ। ਬਿਜਲੀ 2 ਦਿਨ ਚ 1 ਘੰਟਾ ਆਉਂਦੀ ਹੈ।
ਉਹ ਗੱਦੇ ਬਾਹਰ ਨਿਕਲਣਗੇ ਪਹਿਲਾਂ, ਫਿਰ ਉਹ ਟੀਵੀ ਟਰਾਲੀ ਲੱਗੂ ਅੰਦਰ।
ਨਹੀਂ ਬੇਟਾ, ਕੱਲ ਪਾ ਲੈਣਾ ਫਿਰ, ਕੱਲ ਕੱਲ ਕਰ ਲਾਂਗੇ ਫਿਰ।
ਜੇ ਤੁਸੀਂ ਸੋਫੇ ਲੱਗਣੇ
ਪਹਿਲਾਂ ਦੇਖਦੇ ਕਰ।
ਪਹਿਲਾਂ ਟੀਵੀ ਟਰਾਲੀ ਜਾਊਗੀ ਅੰਦਰ।
ਇਹਨਾਂ ਨੇ ਪੈਣਾ ਨਹੀਂ, ਸੋਫੇ ਰੱਖ ਲਓ ਫੇਰ।
ਹਾਂ।
ਗੇਰਦਾ।
ਸੋਫੇ ਪੂਰੇ ਰੱਖ ਦਿੰਦੇ ਬਾਈ ਫਿਰ।
ਹਾਂ,
ਪੂਰੇ ਰੱਖ ਦਿੰਦੇ ਆ।
ਕਿੱਥੇ ਮਤਲਬ?
ਆ ਖਿੜਕੀ ਕੋਲ।
ਤਾਂ ਕਰ ਲੈਂਦੇ ਜੇ, ਬਾਅਦ ਚ ਕਰ ਲੈਂਦੇ ਹਾਂ। ਇਹ ਪੁੱਤ, ਇਹ ਹੈਗਾ ਡਾਕਟਰ ਦਾ ਬੈਗ ਆ ਇਹ।
ਇਹ ਲੱਗਣੇ ਤੇਰੇ ਟੀਕੇ। ਹੁਣ ਮੈਨੂੰ ਖੋਲ ਲੈਣ ਦੇ, ਖੜ ਜਾ।
ਇਹ ਮੈਂ ਕੱਦਾ ਦੇਖੀ ਜਾਂਦਾ, ਕਾਹਦਾ ਬੈਗ ਆ ਇਹ?
ਪਤਾ ਨਹੀਂ ਦਰਿੰਦਰ ਨੂੰ।
ਇਹ ਸਾਲਾ ਖੁੱਲਦਾ ਵੀ ਨਹੀਂ ਲੱਗਦਾ ਮੈਨੂੰ।
ਹਾਂ।
ਇਹਦਾ ਕੇਬਲ ਵਾਲੇ ਦਾ ਕਿਸੇ ਦਾ ਮਸ਼ੀਨ ਪਈ ਇਹਦੇ 'ਚ।
ਕੀ ਪਤਾ।
ਜਗਤਾਰ ਦਾ ਹੋਣਾ।
ਜਗਤਾਰ ਤਾਂ ਆਇਆ ਹੀ ਨਹੀਂ।
ਉਹ ਹਟ ਜਾ, ਜਿੰਦਾ ਲਾਉਣ ਦੇ ਮੈਨੂੰ।
ਮੈਂ ਲਾਉਂਗੀ ਜਿੰਦਾ।
ਹਟ।
ਨਾ ਚਾਬੀ ਨੂੰ ਉਹਨੂੰ ਸਾਫ਼ ਕਰ ਦੇਣਾ ਤਾਂ ਭਾਬੀ। ਚਾਬੀ ਤੋਣੀ ਸੀ
ਆਹ ਸਾਡੀ ਬੇਕਾਰ ਹੈ।
ਇੱਥੇ ਰੱਖ ਕਰ
ਮੋਰੀ ਰੱਖ ਦੇ ਜੇ।
ਇਹ ਤੈਂ ਲੈ ਕੇ ਜਾਣੀ ਹੈ, ਲੈ ਜਾ।
ਸੰਦੀਪ ਨੇ ਕਿਆ ਕਰਨੀ ਆ?
ਕੀ ਲੈ ਕੇ ਜਾਣੀ ਆ?
ਆ ਕਹਿੰਦਾ ਡੈਡੀ ਕਹਿੰਦਾ ਅੱਜ ਲਿਜਾਣੀ ਲੈ ਜਾ।
ਮੈਂ ਕਿਆ ਕਰਨੀ ਆ ਹੋਰ?
ਮੈਂ ਭਾਈ ਕਹਿ ਦੇ
ਕਿ ਟੀਵੀ ਟੂਵੀ ਲਾ ਲਈ ਤੂੰ ਲੈ ਕੇ ਕੋਈ ਆਪਣੇ ਕਮਰੇ 'ਚ।
ਇਹ ਅਗਲਾ ਕਹੂਗਾ ਦੱਤੀ ਨਹੀਂ ਟੀਵੀ ਚਲਾਉਂਦੀ।
ਹਾਂ, ਲੈ ਲੈ।
ਮੇਰਾ ਘਰ ਵਾਲਾ ਨਹੀਂ ਕਹਿੰਦਾ।
ਇਹਨੂੰ ਕਹਿੰਦੇ ਜੁੱਤੀਆਂ ਮਾਰਨਾ, ਦੇਖ ਪਿਓ ਪਿਓ ਕੇ। ਡੈਡੀ ਕਹਿੰਦਾ ਅਗਲਾ ਕਹੂਗਾ ਵੀ ਸਾਨੂੰ ਸਮਾਨ ਨਹੀਂ ਦਿੱਤਾ, ਦੱਸ ਅਗਲਾ ਕੌਣ ਕਹੂਗਾ?
ਆ ਹਾਏ ਹਾਏ, ਤੈਨੂੰ ਕਿਹਾ ਵਿੱਕੀ, ਸੁਣ ਲੈ ਡੈਡੀ ਨੂੰ।
ਹਾਂ ਹਾਂ, ਹਮ
ਉਹ ਨਹੀਂ ਵਿੱਕੀ ਨਹੀਂ।
ਆ ਵਿੱਕੀ, ਤੈਨੂੰ ਕਿਹਾ।
ਉਹ ਮੈਂ ਕਿਹਾ,
ਪਤਾ ਨਹੀਂ ਕਾਹੇ ਹੋ ਗਿਆ ਉਹਨਾਂ ਖਾਧੀ ਪੀਤੀ ਚ ਰਾਤ ਕੁਛ, ਤਾਂ ਹੀ ਸੁਣਾਉਂਦਾ ਬੁਲਾਦਾ ਡੈਡੀ।
ਉਹ ਮੈਂ ਕਿਹਾ ਪਿੰਡ ਦਾ ਕਹਿੰਦੇ ਹੋਣਾ ਵੀ ਟੀਵੀ ਲਾ ਦੇ ਲੈ ਗਈ।
ਪਿੰਡ ਦਾ ਤਾਂ ਕੋਈ ਵੀ ਨਹੀਂ ਕਹਿੰਦਾ।
ਕਿਸੇ ਨੂੰ ਕਿਆ ਕਿ ਕਿਸੇ ਦਾ ਕਿਆ ਕਹੇ ਸੁਣੇ ਦਾ ਸਾਨੂੰ ਕੋਈ ਫਰਕ ਨਹੀਂ ਹੈਗਾ। ਜਿੱਦਾਂ ਪਰਮਾਤਮਾ ਦੋ ਰੋਟੀਆਂ ਦਿੰਦਾ, ਆਪਣਾ ਖਾਈ ਚਲੋ।
ਦੇਖ ਲੈ ਕਿਸੇ ਦਿਨ ਇਹਦੀ ਵੀ ਕਦਰ ਦੀ ਉਹ ਬੇਕਦਰੀ ਹੋ।
ਕਹਿੰਦੇ ਹਾਂ
ਏ ਮੰਮੀ ਨੇ ਬਾਲ ਲੱਤੀ ਸੀ ਬੜੇ ਚਾਅ ਨਾਲ, ਟੀਵੀ ਵਿੱਚ ਰੱਖਿਆ ਤਾਂ ਸੀ ਇਹਦੇ।
ਬਹੁਤ
ਹਾਂ,
ਬਹੁਤ ਤੇਰੇ ਆ ਹੁਣ ਕੇ ਵਿੱਚ
ਉਹ ਵੀ ਵੇਚਤਾ, ਛੱਡਿਆ ਨਾ ਕੁਛ।
ਖਰਾਬ ਹੋ ਗਿਆ ਹੋਣਾ।
ਫਿਰ ਕਰਨਾ।
ਉਹ ਹੈਲੋ, ਇੱਧਰ ਆ ਜਾਓ, ਤੂੰ ਮਾਂ ਧੀ ਦੋਹੇ ਜਣੇ।
ਮਾਮਾ ਧੀਆਂ ਜਾ।
ਇਹ ਹੈਗੀ ਹੈ ਜੀ ਜਿਹੜੀ ਆਪਣੇ ਇੱਕ ਮੁਹਿੰਮ ਚੱਲਦੀ ਹੈ ਪੰਜਾਬ ਸਰਕਾਰ ਵੱਲ ਤੇ ਸਕੂਲ ਵੱਲ ਤੇ ਇਹਦੇ ਰੀਤ ਤੇ ਆਰਡਰ ਆਇਆ ਵੀ ਇੱਕ ਬੂਟਾ ਲਾ ਕੇ ਪਿਕ ਸੈਂਡ ਕਰੋ। ਉਹ ਬੂਟਾ ਮੈਂ ਇਹਦੇ ਚ ਗਮਲੇ 'ਚ ਪਾ ਲਿਆ ਜੀ ਮਿੱਟੀ। ਗਮਲਾ ਤਾਂ ਉਰੇ ਹੁਣ ਰਾਤ ਨੂੰ ਸਾਨੂੰ ਮਿਲਣਾ ਨਹੀਂ ਤਾਂ ਹੈਗਾ। ਮੈਂ ਬਾਲਟੀ 'ਚ ਪਾ ਲਿਆ ਜੀ ਮਿੱਟੀ ਤੇ ਇੱਕ ਪਿੱਪਲ ਦਾ ਬੂਟਾ ਜੀ, ਇੱਕ ਅੰਬ ਦਾ, ਇਹ ਦੋਹੇ ਲਾ ਦੇਣੇ ਸੀ ਮਿਕਸ ਕਰਕੇ। ਹੋ ਗਏ ਹੋ ਗਏ, ਰਹਿ ਗਏ ਰਹਿ ਗਏ। ਤੂੰ ਤੈਨੂੰ ਹੀ ਲਾਉਣੀ ਆ ਤਾਂ ਹੀ ਲਾਉਣੀ। ਇੱਧਰ ਬੈਠ, ਉਰੇ ਬੈਠ ਇੱਥੇ। ਹਾਂ, ਸੋਹਣਾ ਪੁੱਤ ਬਣ ਕੇ ਬੈਠ ਇੱਥੇ। ਆ ਮਿੱਟੀ ਕੱਢਣ ਦੇ ਪਹਿਲਾਂ ਵਿੱਚ ਤੇ ਉਧਰ ਨੂੰ ਦੇਖ। ਹਾਂ, ਸੋਹਣੀ ਲੱਗਦੀ ਫੋਟੋ। ਆਏ ਹਾਏ, ਉਹ ਖੜ ਜਾ ਪੁੱਤ, ਕਾਹਲੀ ਨਾ ਕਰ ਯਾਰ, ਇਹ ਕਿਸੇ ਗੁਣੀਏ ਚ ਲੱਗਣਾ।
ਉਹ ਖੜ ਜਾ।
ਹਾਂ।
ਇਹ ਤਾਂ ਪਾ ਦੇ, ਪਾ ਦੇ, ਮਿੱਟੀ ਪਾ ਦੇ।
ਨਾ ਪੁੱਤ।
ਇਹਦੇ ਹੱਥ ਦਾ ਤਾਂ ਲਾਉਣਾ ਇਹ। ਆ ਵੈਰੀ ਗੁੱਡ।
ਭਾਬੀ, ਸੋਫੀਆਂ ਦੇ ਕੱਪੜੇ ਵਿਛਾ ਦੇ।
ਲੈ ਵੀ ਹੁਣ ਪਿੱਪਲ ਦਾ ਬੂਟਾ ਕਿਸੇ ਟਿਕਾਣੇ ਲਾਉਣਾ ਪੈਣਾ ਹੈ। ਡੈਡੀ, ਇਹ ਸੁੱਕਣਾ ਨਹੀਂ ਚਾਹੀਦਾ, ਇਹਦੇ 'ਚ ਪਾਣੀ ਪੈਣਾ। ਹਾਂ।
ਚੰਗਾ ਜੀ।
ਕਿਤੇ ਆਏ ਹੋ ਵੀ ਫਾਰਮੈਲਿਟੀ ਜੀ ਕਰਕੇ ਪਰੇ ਕਰੋ। ਆ ਮੇਰਾ ਪੁੱਤ।
ਐਂ ਕਰਿਓ, ਬਾਲਟੀ ਨਾਲ ਚੱਕ ਲਿਓ ਮਾਲਾ।
ਇੱਧਰ ਦੇਖ ਪੁੱਤ, ਇੱਧਰ ਆਏ ਨਾ ਦੇਖ। ਸਾਡਾ ਮੁੰਡਾ ਜਿਹੜਾ ਕੰਮ ਦਾ ਨਾ, ਇਹਦੀ ਕਟਾਈ ਕਰ ਦੇ। ਇਹਨੂੰ ਵਿੰਗਾ ਕਰਤਾ, ਦੇਖਿਆ ਤਾਂ ਇੱਕ ਸਾਈਡ ਲਿਆਉਂਦਾ। ਹਟ।
ਹੱਥ ਧੋ ਜਾਓ।
ਪਾਣੀ ਲੈ ਸੰਦੀਪ ਥੋੜਾ ਜਿਹਾ।
ਲਿਆਈ।
ਉਹ ਬਿੰਦੂ, ਆ ਬਾਲਟੀ ਨੂੰ ਰੰਗ ਮਾਰੀ ਆਈ ਯਾਰ, ਭੇਜੀ ਇਹਨੂੰ। ਆਈ ਬਾਲਟੀ ਨੂੰ ਰੰਗ ਮਾਰੀ ਯਾਰ, ਗਮਲਾ ਹੀ ਬਣਾ ਦੀ ਇਹਨੂੰ।
ਬਈ ਇਹ ਜੰਗ ਚੜਨਾ ਨਹੀਂ ਹੈਗਾ।
ਚੜਨਾ ਨਹੀਂ।
ਸਮੋਸਾ ਮੈਂ ਇਹਨੂੰ ਪਾਉ ਦੂਆ ਮਾਰ ਦਾਂਗੇ ਇਹਨੂੰ।
ਚੱਲ ਬਾਅਦ ਚ ਮਾਰਦੀ।
ਇਹਦੇ ਰੱਖ ਲਾ, ਰੱਖ ਲਾ।
ਚੱਲ ਆ ਤੁਹਾਨੂੰ ਪਾਣੀ ਵਾਸਤੇ ਲੱਭੇ ਨਹੀਂ ਭਾਂਡਾ ਕੋਈ।
ਹੈਗਾ ਹੈਗਾ ਬਾਈ, ਚੱਕ ਲੈ, ਨਿਆਣੇ ਚੱਕ ਲਿਆਉਂਦੇ ਆ।
ਆਹ। ਦੁਆਰ ਵਾਹਿਗੁਰੂ ਜੀ। ਲਿਆ ਰੀਤਾ ਦਾ ਪਾਣੀ ਪਾ, ਇਹਦੀ ਫੋਟੋ ਖਿੱਚਣੀ ਇੱਕ। ਮਿਲਦੇ ਜੀ ਫੇਰ ਤੁਹਾਨੂੰ ਅਸੀਂ ਹਟ ਕੇ ਥੋੜਾ ਜਿਹਾ ਟਾਈਮ।